ਨੂੰ ਲੋਹੜੀ ਦਾ ਤਿਉਹਾਰ। ਸੋ ਸਭ ਤੋਂ ਪਹਿਲਾਂ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਦੌਲਤਪੁਰਾ ਨੀਵਾਂ ਦੇ ਬੱਚਿਆਂ ਵੱਲੋਂ ਇੱਕ ਆਈਟਮ ਪੇਸ਼ ਕਰਾਂਗੇ। ਲੈ ਮਾਏ ਲਾਡ ਲਡਾ ਲੈ ਨੀ, ਲੈ ਮਾਏ ਲਾਡ ਲਡਾ ਲੈ ਨੀ, ਅੱਜ ਘੁੱਟ ਸੀਨੇ ਨਾਲ ਲਾ ਲੈ ਨੀ, ਕਰ ਲੈ ਅੱਜ ਦਿਲ ਦੀਆਂ ਗੱਲਾਂ ਨੀ, ਕਰ ਲੈ ਅੱਜ ਦਿਲ ਦੀਆਂ ਗੱਲਾਂ ਨੀ, ਚੱਲੀਆਂ ਪਾਣੀ ਦੀਆਂ ਛੱਲਾਂ ਨੀ, ਕੈਸਾ ਦਿਨ ਆਇਆ ਹੈ ਚਿੜੀਆਂ ਦਾ ਦੇਸ ਪਰਾਇਆ ਨੀ, ਕੈਸਾ ਦਿਨ ਆਇਆ ਹੈ ਚਿੜੀਆਂ ਦਾ ਦੇਸ ਪਰਾਇਆ ਨੀ। ਸੋ ਸਭ ਤੋਂ ਪਹਿਲਾਂ ਬੱਚੇ ਲੈ ਕੇ ਆ ਰਹੇ ਆਈਟਮ ਐਕਸ਼ਨ Song ਧੀਆਂ।
ਮਨਾਉਣਾ। ਇਸ ਤੋਂ ਪਹਿਲਾਂ ਗੁਰੂ ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਵੀ ਮਨਾਏ ਆ। ਸਾਰੇ ਦਿਹਾੜਿਆਂ ਨੂੰ ਸਮਰਪਿਤ ਅਸੀਂ ਪ੍ਰੋਗਰਾਮ ਕਰਨੇ ਆ ਔਰ ਵੱਡੇ ਪੱਧਰ ਤੇ ਕਰਾਂਗੇ, ਕਿਉਂਕਿ ਤੁਹਾਡਾ ਸਾਨੂੰ ਸਹਿਯੋਗ ਆ। ਅਸੀਂ ਉਹਦੇ ਵਿੱਚ ਚੰਗੇ ਕੰਮਾਂ ਦੇ ਵਿੱਚ ਅੱਗੇ ਆਉਣ ਵਾਲੇ ਪਰਿਵਾਰ, ਭਾਵੇਂ ਉਹ ਸਾਂਝੇ ਪਰਿਵਾਰ ਆ, ਭਾਵੇਂ ਚੰਗੀ ਖੇਤੀ ਕਰਦੇ ਆ, ਭਾਵੇਂ ਕਿਤੇ ਨਾਮ ਨਾਲ ਖੱਟ ਕੇ ਆਏ ਆ, ਭਾਵੇਂ ਭੈਣਾਂ ਸਾਡੀਆਂ ਸਫਾਈ ਰੱਖਦੀਆਂ ਆਪਦੀ ਗਲੀ ਦੀ, ਘਰ ਦੇ ਵਿੱਚ ਚੰਗਾ ਪ੍ਰਬੰਧ ਕਰਦੀਆਂ, ਚੰਗੀ ਜੌਬ ਤੇ, ਅਸੀਂ ਉਹਨਾਂ ਨੂੰ ਮਾਣ ਸਨਮਾਨ ਦੇਣਾ ਅਗਲੇ ਪ੍ਰੋਗਰਾਮਾਂ ਦੇ ਵਿੱਚ। ਅੱਜ ਅਸੀਂ ਤੇਤੀ ਉਹਨਾਂ ਬੱਚੀਆਂ ਨੂੰ ਸਨਮਾਨ ਕਰਨਾ ਹੈ ਜਿਨ੍ਹਾਂ ਦੇ ਘਰੇ ਬੱਚੀਆਂ ਨੇ ਜਨਮ ਲਿਆ। ਕਈ ਵਾਰ ਹੋ ਜਾਂਦਾ ਜਦੋਂ ਸਾਡੇ ਗਾਂ ਗੁਆਂਢ ਬੱਚਾ ਬੇਟਾ ਜੰਮਿਆ ਹੁੰਦਾ ਤੇ ਉਹਦੇ ਢੋਲਕੀਆਂ ਵੱਜਦੀਆਂ ਤੇ ਬੇਟੀ ਨੂੰ ਆਉ ਲੱਗਦਾ, ਵੱਡੀ ਹੋਣ ਵਾਲੀ ਨੂੰ ਵੀ ਖਣੀ ਮੈਂ ਤਾਂ ਜੰਮੀ ਨਹੀਂ ਸੀ, ਖਣੀ ਮੈਂ ਗਲਤ ਜੰਮਪੀ, ਮੇਰਾ ਤਾਂ ਦੁੱਖ ਆ। ਇਸ ਕਰਕੇ ਅਸੀਂ ਓਨਾ ਹੀ ਚਾਅ ਉਹਨਾਂ ਧੀਆਂ ਦਾ ਜਿੰਨਾ ਬੇਟਿਆਂ ਦਾ। ਬੇਟੇ ਵੀ ਬਹੁਤ ਜ਼ਰੂਰੀ ਆ ਤੇ ਧੀਆਂ ਵੀ ਬਹੁਤ ਜ਼ਰੂਰੀ ਆ ਸਮਾਜ ਵਾਸਤੇ, ਤੇ ਬਰਾਬਰ ਦੀ ਗਿਣਤੀ ਆ। ਜਦੋਂ ਅਸੀਂ ਆਂਗਣਵਾੜੀ ਸੈਂਟਰਾਂ ਤੋਂ ਰਿਪੋਰਟ ਲਈ ਤੇ ਆਪਣੇ ਬਰਾਬਰ ਦੀ ਗਿਣਤੀ ਆ, ਬੱਚੀਆਂ ਵੀ ਓਨੀਆਂ ਤੇ ਬੱਚੇ ਵੀ ਓਨੇ ਆ। ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜੀ ਦਰ ਘਟਦੀ ਜਾਂਦੀ ਸੀ। ਹੁਣ ਮੈਂ ਫੇਰ ਸਾਰਾ ਧੰਨਵਾਦ ਕਰਦਾ ਸਾਰੀਆਂ ਸ਼ਖਸੀਅਤਾਂ ਦਾ। ਗੁਰਪ੍ਰੀਤ ਇਹ ਆਈ ਆ ਸਾਡੀ ਧੀ, ਇਹਨੇ ਵੀ ਸਨਮਾਨ ਬੱਚੀਆਂ ਸਾਰਿਆਂ ਨੂੰ ਦੇਣਾ ਤੇ ਸਾਰੇ ਹੀ ਦਰਜਾ ਬਦਰਜਾ ਜਿੰਨੇ ਵੀ ਤੁਸੀਂ ਆਏ ਸਾਰੇ ਸਤਿਕਾਰਯੋਗ ਆ। ਸ਼ੁਕਰ।
ਉੱਥੇ ਇੱਕ ਤਰ੍ਹਾਂ ਨਾਲ ਉਹਨਾਂ ਉਸ ਇਲਾਕੇ ਦੇ ਉਹ ਵੱਡੇ ਜ਼ਗੀਰਦਾਰ ਸਨ, ਦੁੱਲਾ ਭੱਟੀ ਦੇ ਜਿਹੜੇ ਵੱਡੇ ਵਡੇਰੇ ਸਨ, ਜਿਹੜੇ ਅਕਬਰ ਬਾਦਸ਼ਾਹ ਦੇ ਆਕੀ ਹੋ ਗਏ ਸਨ। ਤੇ ਉਸ ਤੋਂ ਬਾਅਦ ਅਕਬਰ ਬਾਦਸ਼ਾਹ ਨੇ ਉਹਨਾਂ ਜਿਹੜੇ ਦੁੱਲੇ ਦੇ ਪਿਓ ਦਾਦੇ ਸਨ, ਉਹਨਾਂ ਨੂੰ ਮਾਮਲਾ ਨਾ ਤਾਰਨ ਕਰਕੇ ਲਾਹੌਰ ਦੇ ਵਿੱਚ, ਲਾਹੌਰ ਦੇ ਕਿਲੇ ਦੇ ਅੱਗੇ, ਗੇਟ ਦੇ ਅੱਗੇ ਉਹਨਾਂ ਨੂੰ ਸ਼ਹੀਦ ਕਰਕੇ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਬਾਹਰ ਲਟਕਾ ਦਿੱਤਾ ਸੀ। ਦੁੱਲਾ
ਆਪਣੇ ਤੇ ਸੋਈ ਸੋਈ ਦੇਵੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਦੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਨਾਉ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਚਤਰੀ ਦਿਸ਼ਾ ਖੀਲੋ ਬਲੇ ਆਪਣਾ ਸਿਰ ਉਪਰ ਕਰ ਧਾਰਿਓ। ਚਤਰੀ ਦਿਸ਼ਾ ਖੀਲੋ ਬਲੇ ਆਪਣਾ ਸਿਰ ਉਪਰ ਕਰ ਧਾਰਿਓ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਢਾਈ ਤਿੰਨ ਕਿੱਲਿਆਂ ਦੇ ਇੱਕ ਪੈਸਾ ਦੋ ਹੀ ਆ, ਦੋਵੇਂ ਕੱਢ ਦਈਏ।
ਕਿਰਪਾ ਕੇ ਧਾਗੇ ਬਲੋ ਬਨ ਕੀਓ, ਦਾਸੀ ਕਾ ਦੁਖ ਬਿਦਾਰਿਓ। ਕਿਰਪਾ ਕੇ ਧਾਗੇ ਬਲੋ ਬਨ ਕੀਓ, ਦਾਸੀ ਕਾ ਦੁਖ ਬਿਦਾਰਿਓ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਤੱਗੜ, ਜੇ ਉਹਦੇ ਪਿਤਾ ਦਾ ਨਾਮ ਹੈ ਗੁਰਸੇਵਕ ਸਿੰਘ ਤੇ ਸੁਖ ਤੱਗੜ, ਉਸ ਪਰਿਵਾਰ ਵੱਲੋਂ ਇਹ ਸ਼ਾਲਾਂ ਦਾ ਜਿਹੜਾ ਹੈਗਾ ਮਾਨ ਸਨਮਾਨ ਕੀਤਾ ਜਾਣਾ ਹੈ। ਜਿਹੜੇ ਬੇਬੀ ਕੱਪੜੇ ਆ, ਬੱਚਿਆਂ ਦੇ ਕੱਪੜੇ, ਉਹ ਡਾਕਟਰ ਸਤਨਾਮ ਸਿੰਘ ਜੀ ਨੂੰ ਆਪਾਂ ਪੱਪੀ ਡਾਕਟਰ ਕਹਿੰਦੇ ਆ, ਬੇਟੀ ਖੜੀ ਹੈ ਗੁਰਪ੍ਰੀਤ ਕੌਰ, ਇਸ ਪਰਿਵਾਰ ਵੱਲੋਂ ਉਹ ਕੀਤਾ ਜਾਣਾ ਹੈ। ਤੇ ਜਿਹੜਾ ਉਹਦੇ ਵਿੱਚ ਛੋਟਾ ਜਿਹਾ ਇੱਕ ਮਿੱਠੇ ਦਾ ਲਿਫਾਫਾ ਪਾਇਆ ਗਿਆ, ਜਿਹਨੂੰ ਆਪਾਂ ਰਿਉੜੀਆਂ ਕਹਿੰਦੇ, ਇਸ ਤਿਉਹਾਰ ਨੂੰ ਮੁੱਖ ਰੱਖਦੇ ਹਾਂ, ਉਹ ਸਾਡੇ ਬੈਂਕ ਮੈਨੇਜਰ, ਬੈਂਕ ਅਫਸਰ ਰਹੇ ਆ ਸ਼੍ਰੇਸ਼ ਕੁਮਾਰ ਜੀ, ਉਹਨਾਂ ਵੱਲੋਂ ਕੀਤਾ ਗਿਆ। ਤੇ ਜਿਹੜੀ ਇੱਥੇ
ਉਹਨਾਂ ਨੂੰ ਫੜਾ ਦਿੰਦੇ ਆ, ਉਹਨਾਂ ਨੂੰ ਫੜਾ ਦਿੰਦੇ ਆ, ਆਪਾਂ ਆਵਾਜ਼ ਦੇਣਗੇ, ਆਪਾਂ ਸਮਾਨ ਦੇਈ ਜਾਂਦੇ ਆ।
ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਪੌੜੀਆਂ, ਇਹ ਚੰਦਰਾ ਜੱਗ ਹੋਣ ਦਿੰਦਾ ਨੀ।
ਉਹ ਕਹਿੰਦੇ ਅਸੀਂ ਬੋਲ ਦਿੰਦੇ ਆ।
ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਤਾਂ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ।
ਸੁਖਦੀਪ ਮੈਡਮ, ਸੌਰੀ, ਸੁਖਦੀਪ ਮੈਡਮ, ਉਹ ਵੀ ਪਹੁੰਚੇ ਹੋਏ ਆ। ਸਾਡੇ ਸਕਿੱਲ ਸੈਂਟਰ ਦੀਆਂ ਟ੍ਰੇਨਿੰਗ ਦੇ ਰਹੀਆਂ ਕੁੜੀਆਂ ਬਲਜਿੰਦਰ ਕੌਰ ਤੇ ਆਪਣਾ ਜਿਹੜਾ ਅਹ, ਜੌਹਰ ਮੈਡਮ ਜਿਹੜੇ ਆ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਤੋ ਇਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਜਿਹੜੀਆਂ ਲੜਕੀਆਂ ਹੈਗੀਆਂ, ਉਹ ਕਿਸੇ ਨਾਲੋਂ ਘੱਟ ਨਹੀਂ ਹੈ। ਉਹ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਆਪਣੀ ਜਿਹੜੀ ਹੈ ਉਹ ਯੋਗਦਾਨ ਪਾ ਰਹੀਆਂ।
ਉਹਦਾ ਵਿਆਹ ਹੀ ਦੇਖਣਾ ਤੇ ਉਹ ਉਹਦਾ ਦਾਦਾ ਹੈ ਤੇ ਕੁੜੇ ਮੈਂ ਉਹਦੀ ਦਾਦੀ ਨਹੀਂ।
ਤੇਰੀ ਭੈਣ ਦਾ ਭਣੋਈਆ ਤੇਰੀ ਦਾ, ਤੂੰ ਬਰਾਤ ਚੰਪ।
ਗਲਤੀ ਹੋ ਗਈ ਬਾਪੂ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।